ਹੁਸ਼ਿਆਰਪੁਰ ਦੇ ਫਤਿਹਗੜ੍ਹ ਰੋਡ ਰਹੀਮਪੁਰ ਬਾਜਵਾ ਪੈਟਰੋਲ ਪੰਪ ਦੇ ਸਾਹਮਣੇ ਬੀਤੀ ਰਾਤ 8 ਵਜੇ ਦੇ ਕਰੀਬ ਸਕੂਟਰ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਵਿੱਚ ਕਨੇਡਾ ਤੋਂ ਆਏ ਮਾਂ ਅਤੇ ਪੁੱਤ ਦੀ ਮੌਤ ਹੋਣ ਜਾਣ ਦੀ ਖਬਰ ਸਾਹਮਣੇ ਆਈ ਹੈ। ਦੂਸਰੇ ਪਾਸੇ ਇਸ ਦੁਰਘਟਨਾ ਦੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੈ, ਜਿਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਦੇਰ ਸ਼ਾਮ ਮ੍ਰਿਤਕ ਲੜਕਾ ਅਤੇ ਉਸ ਦੀ ਮਾਂ ਦੀ ਲਾਸ਼ ਦਾ ਪੋਸਟਮਾਰਟਮ ਕਰਨ ਉਪਰੰਤ ਪੁਲਿਸ ਨੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਚੌਂਕੀ ਇੰਚਾਰਜ ਪੁਰਹੀਰਾ ਏਐਸਆਈ ਸੁਖਦੇਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਕਟਿਵਾ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਵਿੱਚ ਦੋ ਦੀ ਮੌਤ ਹੋਈ ਹੈ ਤੇ ਇੱਕ ਜ਼ਖਮੀ ਹੈ। ਜਾਣਕਾਰੀ ਦਿੰਦੇ ਹੋਏ ਸੁਖਦੀਪ ਸਿੰਘ ਨੇ ਦੱਸਿਆ ਕਿ ਰਹੀਮਪੁਰ ਸਬਜ਼ੀ ਮੰਡੀ ਵਿੱਚੋਂ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਬਹੁਤ ਤੇਜ਼ ਰਫ਼ਤਾਰ ਨਾਲ ਆਇਆ ਤੇ ਜਿਸ ਨੇ ਫਤਿਹਗੜ੍ਹ ਰੋਡ ਤੇ ਵੱਲ ਜਾਣ ਆ ਰਹੇ ਐਕਟਿਵਾ ਅਤੇ
ਜੀ ਸਾਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਅਸੀਂ ਦੌੜ ਕੇ ਉੱਪਰੋਂ ਖਿੜਕੀ 'ਚੋਂ ਦੇਖਿਆ ਤਾਂ ਥੱਲੇ ਤਿੰਨ ਬੰਦੇ ਡਿੱਗੇ ਪਏ ਸੀ, ਦੋ ਗੱਡੀਆਂ ਸੀਗੀਆਂ। ਤੇ ਅਸੀਂ ਦੌੜ ਕੇ ਮੈਂ ਫਟਾਫਟ ਥੱਲੇ ਉਤਰ ਕੇ ਆਇਆ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਸੀਗੀ, ਦੋ ਜੈਂਟ ਸੀਗੇ, ਇੱਕ ਲੜਕਾ ਸੀਗਾ 20 ਕੁ ਸਾਲ ਦਾ, ਇੱਕ ਬੰਦਾ ਹੋਰ ਸੀਗਾ। ਤੇ ਬਹੁਤ ਬੁਰੀ ਤਰ੍ਹਾਂ ਨਾਲ ਮਤਲਬ ਉਹਨਾਂ ਦੇ ਖੂਨੋ ਖੂਨ ਹੋਏ ਪਏ ਸੀ, ਬੁਰਾ ਹਾਲ ਹੋਇਆ ਪਿਆ ਸੀ। ਤੇ ਇੱਥੇ ਵੱਜੇ ਆ ਜੀ ਆ ਕੇ। ਹੁਣ ਰੱਬ ਜਾਣਦਾ ਕਿ ਪਤਾ ਨਹੀਂ ਆਪਸ 'ਚ ਕਿੱਦਾਂ ਵੱਜੇ ਕਿਤੇ, ਪਰ ਜਿੱਥੇ ਇੱਕ ਗੱਡੀ ਕੋਈ ਤੇਜ਼ ਸੀ, ਮੇਰੇ ਹਿਸਾਬ ਨਾਲ ਬਾਈਕ ਬਹੁਤ ਜ਼ਿਆਦਾ ਤੇਜ਼ ਸੀਗਾ, ਉਹ ਆ ਕੇ ਐਕਟਿਵਾ 'ਚ ਆਪਸ ਦੇ ਵਿੱਚ ਵੱਜੇ ਆ।
ਹੋਈ ਆਪਸ ਦੇ ਵਿੱਚ ਟੱਕਰ ਹੈ ਨਾ ਜੀ? ਮੋਟਰਸਾਈਕਲ ਤੇ ਐਕਟਿਵਾ ਦੀ।
ਮੋਟਰਸਾਈਕਲ ਤੇ ਐਕਟਿਵਾ ਵੱਜੇ ਆ।
ਠੀਕ ਹੈ ਜੀ। ਤੇ ਕੋਈ ਲੱਗਿਆ ਪਤਾ ਕਿੱਥੋਂ ਦੇ ਰਹਿਣ ਵਾਲੇ ਸੀਗੇ, ਲੋਕਲ ਸੀਗੇ ਕਿ ਬਾਹਰ ਦੇ?
ਹਾਂਜੀ, ਜਿਹੜੇ ਮੋਟਰ ਆਪਣੇ ਐਕਟਿਵਾ ਤੇ ਸੀਗੇ ਉਹ ਸ਼ਾਇਦ ਮਾਂ ਪੁੱਤ ਸੀਗੇ ਤੇ ਉਹ ਆ 2 ਨੰਬਰ ਸਕੀਮ 438 ਨੰਬਰ ਕੋਠੀ 'ਚ ਰਹਿੰਦੇ, ਇੱਥੇ ਆਏ ਸੀ ਆਪਣੇ ਬ੍ਰਦਰ ਨੂੰ ਮਿਲਣ। ਤੇ ਉਹ ਬਸ ਉਹ ਇੱਥੋਂ ਜਿਹੜਾ ਸ਼ਹਿਰ 'ਚ ਘੁੰਮਦੇ ਪਏ ਸੀ ਤਾਂ ਉਹ ਇੱਧਰੋਂ ਨਿਕਲੇ ਆ ਤਾਂ ਸਾਹਮਣੇ ਮੋਟਰਸਾਈਕਲ ਵਾਲਾ ਸ਼ਾਇਦ ਸ਼ਰਾਬ ਪੀਤੀ ਹੋਈ ਸੀ, ਕੋਈ ਨਸ਼ਾ ਕੀਤਾ ਹੋਇਆ ਸੀ ਉਹਨੇ, ਸਪੀਡ ਫਾਸਟ ਸੀ ਉਹਦੀ, ਉਹ ਆਪਸ 'ਚ ਵੱਜੇ ਤੇ ਐਕਸੀਡੈਂਟ ਹੋਇਆ ਹੈ।
ਤੇ ਕਿੰਨੇ ਮੌਤਾਂ ਵੀ ਹੋਈਆਂ ਵਿੱਚ ਹਾਦਸੇ?
ਮੌਕੇ ਤਿੰਨੇ ਬੰਦੇ ਪੂਰੇ ਹੋ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤੀ?
ਇਹ ਤਕਰੀਬਨ 8:15 ਵਜੇ ਦੀ ਗੱਲ ਆ ਜੀ।
ਠੀਕ ਹੈ। ਇਹ ਕਹਿੰਦੇ ਕਿ ਐਂਬੂਲੈਂਸਾਂ ਨੂੰ ਬਹੁਤ ਫੋਨ ਕੀਤੇ, ਮੌਕੇ ਤੇ ਕੋਈ ਆਇਆ ਨਹੀਂ।
ਬਹੁਤ ਜੀ, ਐਂਬੂਲੈਂਸ ਨੂੰ, ਕੰਟਰੋਲ ਰੂਮ ਨੂੰ ਫੋਨ ਕੀਤਾ, ਉਹਨਾਂ ਨੂੰ ਵੀ, ਉਹ ਕਹਿੰਦੇ ਜੀ ਅੱਛਾ ਜੀ ਆ ਗਏ ਬੰਦੇ ਤੁਹਾਡੇ, ਚੱਕ ਕੇ ਲੈ ਗਏ, ਠੀਕ ਹੈ। ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਆਉਂਦੇ ਹਾਂ ਜਾਂ ਅਸੀਂ ਕੋਈ ਦੇਖਦੇ ਹਾਂ। ਐਂਬੂਲੈਂਸ ਵਾਲੇ ਵੀ ਅੱਧਾ ਪੌਣਾ ਘੰਟਾ ਉਹ ਬੰਦੇ ਇੱਥੇ ਤੜਫਦੇ ਰਹੇ ਤਾਂ ਕਿਸੇ ਨੇ ਵੀ ਆ ਕੇ ਇੱਥੇ ਬਾਤ ਨਹੀਂ ਪੁੱਛੀ ਉਹਨਾਂ ਦੀ। ਤੇ ਮਤਲਬ ਕਹਿ ਲਓ ਵੀ ਜੇ ਆਪਾਂ ਸ਼ਾਇਦ ਥੋੜ੍ਹਾ ਐਫਰਟ ਕਰਦੇ ਉਹ ਬਚ ਵੀ ਸਕਦੇ ਸੀ।
ਕਿੰਨੇ ਕੁ ਵਜੇ ਦੀ ਰਾਤ ਗੱਲ ਹੈ?
ਇਹ 8:15 ਵਜੇ ਦੇ ਵਿੱਚ ਹੋਇਆ ਜੀ।
ਤੇ ਆਈਓ ਸਾਹਿਬ ਨੇ ਆਪਣੇ ਚੌਂਕੀ ਇੰਚਾਰਜ ਨੇ।
ਅੱਛਾ ਜੀ।
ਤੇ ਬਾਜਵਾ ਪੈਟਰੋਲ ਪੰਪ ਦੇ ਸਾਹਮਣੇ ਹੋਇਆ ਜੀ 8:30 ਵਜੇ ਜੀ।
ਹੂੰ ਹੂੰ ਤੇ ਅੱਛਾ ਜੀ।
ਤੇ ਇਹ ਦੋਨੋਂ ਮਦਰ ਔਰ ਸਨ ਐਕਟਿਵਾ 'ਤੇ ਸੀਗੇ। ਕੋਈ ਫਾਸਟ ਬਾਈਕ ਆਇਆ ਬਹੁਤ ਜ਼ਿਆਦਾ ਚਲਾ ਕੇ, ਬਹੁਤ ਤੇਜ਼, ਤੇ ਉਸਨੇ ਟੱਕਰ ਮਾਰੀ ਹੈ ਸਾਰੀ। ਮੈਨੂੰ ਇੰਚਾਰਜ ਸਾਹਿਬ ਨੇ ਦੱਸਿਆ ਸਾਰਾ। ਤੇ ਬਸ ਉੱਥੇ ਹੀ ਫਿਰ ਕਾਫੀ ਦੇਰ ਬੈਠੇ ਰਹੇ ਸੜਕ 'ਤੇ ਹੀ ਵਿਚਾਰੇ। ਨਾ ਐਂਬੂਲੈਂਸ ਆਈ ਉਸ ਟਾਈਮ, ਨਾ ਕੋਈ ਪੁਲਿਸ ਵਾਲੇ ਆਏ, ਨਾ ਕੁਛ। ਤੇ ਉਸ ਤੋਂ ਬਾਅਦ ਜਦ ਨਾ ਐਂਬੂਲੈਂਸ, ਆਪਾਂ ਇਹਨਾਂ ਨੂੰ ਲੱਭਣ ਲੱਗ ਗਏ ਜੀ ਵੀ ਕਿੱਥੇ ਨੇ ਇਹ।
ਤੇ ਵੀ ਆਏ ਨਹੀਂ ਹਲੇ ਤੱਕ ਸਕੂਟਰ ਤੇ। ਇੱਕ ਤਾਂ ਘਰ ਦੇ ਸਾਹਮਣੇ ਵਾਲੀ ਲਾਈਨ 'ਚ ਹੀ ਗੇੜੀ ਮਾਰ ਲਈ ਤੇ ਉਧਰ ਨੂੰ ਕਿਤੇ ਚਲੇ ਗਏ, ਪਤਾ ਹੀ ਨਹੀਂ ਲੱਗਿਆ। ਜਦੋਂ ਲੱਭਣਗੇ ਤਾਂ ਲੋਕਾਂ ਦਾ ਰਸ਼ ਦੇਖ ਕੇ ਪਤਾ ਲੱਗ ਗਿਆ ਵੀ ਇਹ ਤੇ ਆਪਣੇ ਹੀ ਬੰਦੇ ਨੇ ਜੀ।
ਅੱਛਾ, ਲੜਕੇ ਦੀ ਕਿੰਨੀ ਏਜ ਸੀ?
15 ਸਾਲ ਦਾ ਜੀ।
15 ਸਾਲ। ਤੇ ਜਿਹੜੀ ਤੁਹਾਡੀ ਸਿਸਟਰ?
ਉਹਦੀ 45 ਹੈ।
ਅੱਛਾ, ਇਹ ਦੋਨੋਂ ਹੀ ਮਤਲਬ ਕਨੇਡਾ ਦੇ ਵਿੱਚ?
ਹਾਂ, ਕੈਨੇਡੀਅਨ ਨੇ, ਪਾਸਪੋਰਟ ਵਗੈਰਾ ਸਭ ਕੁਝ ਉੱਥੇ ਦਾ ਹੀ ਹੈ ਜੀ। ਕਾਫੀ ਪੁਰਾਣੇ 2002 ਤੇ ਹੋ ਗਿਆ ਜੀ ਉੱਥੇ।
ਕਦੋਂ ਦੇ ਗਏ ਸੀ? ਅੱਛਾ, ਤੇ ਹੁਣ ਕਦੋਂ ਆਏ ਸੀਗੇ?
ਇਹ ਹੁਣੀ ਹਫਤਾ 10 ਦਿਨ ਪਹਿਲਾਂ ਆਏ ਜੀ।
ਕਰਦਾ ਪਿਆ ਆ, ਹੈਲੋ।
ਆਪਾਂ ਸ਼ਿਰਡੀ ਵਗੈਰਾ ਘੁੰਮ ਕੇ ਆਏ ਜੀ ਸਾਰਾ ਕੁਝ।
ਅੱਛਾ ਜੀ।
ਤੇ ਹੁਣ ਵੀ ਇਹਨਾਂ ਦੇ ਪਲਾਨ ਸੀਗੇ, ਧਰਮਸ਼ਾਲਾ ਵਗੈਰਾ ਵੀ ਜਾਣਾ ਸੀਗਾ, ਮੱਥਾ ਮੁੱਥਾ ਟੇਕਣਾ ਸੀਗਾ ਸਾਰੇ ਪਾਸੇ।
ਹੂੰ ਹੂੰ।
ਤੇ ਬਸ ਤਾਂ ਹੋਇਆ ਜੀ। ਤੇ ਚੱਕਿਆ ਆਪਣੀ ਕਾਰ 'ਚ ਹੀ ਲੈ ਕੇ ਗਏ ਜੀ ਸਿਸਟਰ ਨੂੰ ਵੀ ਤੇ ਬੇਟੇ ਨੂੰ ਵੀ, ਸ਼ਿਵਮ ਹਸਪੀਟਲ ਲੈ ਕੇ ਗਏ। ਤੇ ਬਸ ਫਿਰ ਉੱਥੋਂ ਸ਼ੁਰੂ ਹੋ ਗਿਆ ਜੀ। ਇਹਦੇ ਇੰਟਰਨਲ ਸੀਗੀ ਲੱਗੀ ਹੋਈ ਸੱਟ, ਡਾਕਟਰਸ ਨੂੰ ਲੱਗਿਆ ਲੱਤ ਤੇ ਹੀ ਹੈ ਜੀ, ਕਰ ਦਾਂਗੇ ਕਹਿੰਦੇ ਫ੍ਰੈਕਚਰ ਵਗੈਰਾ।
ਹੂੰ
ਜਦੋਂ ਸਿਟੀ ਸਕੈਨ ਵਗੈਰਾ, MRI ਵਗੈਰਾ ਹੋਈ, ਫਿਰ ਪਤਾ ਲੱਗਿਆ ਜੀ ਵੀ ਇਹਦੇ ਮਤਲਬ ਕਿ ਜ਼ਿਆਦਾ ਹੈ।
ਹੂੰ। ਅੱਛਾ ਜੀ। ਫਿਰ ਉੱਥੇ ਸ਼ਿਫਟ ਮਤਲਬ?
ਤੇ ਅੰਦਰ ਹੀ ਬ੍ਰੇਨ ਹੈਮਰੇਜ ਟਾਈਪ ਹੋਇਆ ਜੀ।
ਠੀਕ ਹੈ। ਫਿਰ ਡੀਐਮਸੀ ਸ਼ਿਫਟ ਕਰ।
ਤੇ ਆਪਾਂ ਉੱਧਰੋਂ ਸਾਰਾ DMC ਲੈ ਗਏ ਜੀ ਉਹਨਾਂ ਨੂੰ, ਕਹਿੰਦੇ ਲੈ ਜਾਓ। ਸਿਰ ਪੂਰਾ ਖੁੱਲਿਆ ਸੀ ਉਹਨਾਂ ਦਾ, ਇੱਕ ਆਹ ਲੈਫਟ ਵਾਲਾ ਆਈ ਬੋਲ ਵੀ ਖਰਾਬ ਸੀਗਾ।
ਜਿਹੜਾ ਦੂਸਰਾ ਲੜਕੇ ਸੀਗੇ, ਉਹ ਵੀ ਉੱਥੇ ਸੀਗੇ ਮੌਜੂਦ, ਮਤਲਬ ਮੌਕੇ 'ਤੇ ਸੀਗੇ ਐਕਸੀਡੈਂਟ ਹੋਇਆ ਜੋ ਉਹਨੂੰ ਵੀ?
ਤੇ ਹਾਂ, ਉਹ ਵੀ ਉੱਥੇ ਬੈਠਾ ਹੋਇਆ ਸੀ ਜੀ, ਉਹਦੇ ਵੀ ਲੱਗੀ ਹੈ ਸੱਟ ਸੁੱਟ।
ਅੱਛਾ ਅੱਛਾ।
ਉਹਦੇ ਵੀ ਲੱਗੀ ਹੈ। ਤੇ ਇੰਚਾਰਜ ਸਾਹਿਬ ਨੂੰ ਪਤਾ ਕੌਣ ਹੈ, ਕਿੱਥੇ ਰਹਿੰਦਾ, ਕਿੱਦਾਂ ਹੈ।
ਠੀਕ ਹੈ।
ਤੇ ਪੂਰੀ ਹੈਲਪ ਕੀਤੀ ਇਹਨਾਂ ਨੇ। ਸਵੇਰੇ ਵੀ ਬੰਦਾ ਸਾਡੇ ਨਾਲ ਭੇਜਿਆ ਜੀ, ਬੋਡੀ ਲੈਣ ਜਾਣਾ ਸੀ ਉੱਥੇ। ਸਾਰਾ ਪੂਰਾ ਟਾਈਮ ਤੇ ਸਾਰਾ ਕੁਝ ਕੀਤਾ ਜੀ।
ਤੇ ਹੁਣ ਪੋਸਟਮਾਰਟਮ ਲਈ?
ਹੁਣ।
ਹਾਂਜੀ ਬਾਬਾ ਜੀ, ਇਹ ਜਿਹੜਾ ਐਕਸੀਡੈਂਟ ਹੋਇਆ, ਮੌਤ ਹੋਈ ਹੈ ਦੋ ਪਰਸਨ ਦੀ, ਇਹ ਕੀ ਮਾਮਲਾ ਜਿਹੜਾ ਵੀ ਕਾਰਨ ਹੋਇਆ?
ਇਹ ਜਿਹੜਾ ਐਕਸੀਡੈਂਟ ਹੋਇਆ, ਸਾਨੂੰ ਟੈਲੀਫੋਨ ਆਇਆ ਕਿ ਇੱਦਾਂ ਕਰਕੇ ਬਾਈਵਾ ਪੈਟਰੋਲ ਪੰਪ ਦੇ ਸਾਹਮਣੇ ਐਕਸੀਡੈਂਟ ਹੋਇਆ ਤੇ ਸਕੂਟਰ ਤੇ ਮੋਟਰਸਾਈਕਲ ਦੀ ਟੱਕਰ ਹੋਈ ਹੈ। ਤੇ ਜਦੋਂ ਅਸੀਂ ਗਏ ਆ ਉੱਥੇ, ਸਾਡੇ ਜਾਣ ਤੋਂ ਪਹਿਲਾਂ ਇਹ ਜਾ ਚੁੱਕੇ ਸੀਗੇ, ਜਾ ਚੁੱਕੇ ਸੀ। ਤੇ ਅਸੀਂ ਫਿਰ ਉੱਥੋਂ ਵੈਰੀਫਾਈ ਕੀਤਾ, ਪਤਾ ਕੀਤਾ ਕਿੱਦਾਂ ਕਿੱਦਾਂ ਹੋਈ ਆ। ਇਹ ਜਿਹੜਾ ਮੋਟਰਸਾਈਕਲ ਸਾਹਿਲ ਕੁਮਾਰ ਚਲਾ ਰਿਹਾ ਸੀ, ਸਬਜ਼ੀ ਮੰਡੀ ਵੱਲੋਂ ਬੜੀ ਫਾਸਟ ਤੇਜ਼ ਆ ਰਿਹਾ ਸੀਗਾ ਤੇ ਮੂਹਰੇ ਮਾਂ ਔਰ ਬੇਟਾ ਸਕੂਟਰੀ ਤੇ ਆ ਰਿਹਾ ਸੀ। ਉਹ ਇੰਨੀ ਫਾਸਟ ਜ਼ੋਰ ਨਾਲ ਵਿੱਚ ਉਹਨਾਂ ਦੇ ਟਕਰਾਇਆ ਕਿ ਉਹ ਬਹੁਤ ਗੰਭੀਰ ਜ਼ਖਮੀ ਹੋ ਗਿਆ। ਦੋਨੇ ਤਰ੍ਹਾਂ ਬੜੀਆਂ ਏਜੰਟ ਹੋ ਗਈਆਂ। ਇੱਕ ਫਿਰ ਮਾਂ ਤੇ ਬੇਟੇ ਨੂੰ ਉਹਨਾਂ ਦੇ ਘਰਦਿਆਂ ਨੇ ਸਿਵਲ ਹਸਪਤਾਲ ਦਾਖਲ ਕਰਾਇਆ। ਜਿਹੜਾ ਸਾਹਿਲ ਸੀ ਮੋਟਰਸਾਈਕਲ ਸਵਾਰ, ਉਹਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਫਿਰ ਅਸੀਂ ਵੀ ਸਿਵਲ ਉੱਥੇ ਸਿਵਲ ਹਸਪਤਾਲ ਪਹੁੰਚੇ। ਉੱਥੇ ਡਾਕਟਰ ਸਾਹਿਬ ਨੇ ਬਿਆਨ ਦੇਣ ਦੇ ਕਾਬਲ ਨਹੀਂ ਦੱਸਿਆ, ਇਹਨਾਂ ਨੂੰ ਫਿੱਟ ਨਹੀਂ ਦੱਸਿਆ। ਫਿਰ ਜੋ ਇਹਨਾਂ ਦੀ ਲੜਕੀ ਸੀ, ਬੇਟੇ ਦੀ ਮਾਤਾ ਜੀ ਸੀਗੇ, ਉਹ ਲੁਧਿਆਣੇ ਸ਼ਿਫਟ ਹੋ ਗਏ, ਡੀਐਮਸੀ ਭੇਜ ਦਿੱਤੇ ਸੀ ਤੇ ਬੇਟਾ ਇੱਥੇ ਸਿਵਲ ਹਸਪਤਾਲ ਸੀਗਾ। ਫਿਰ ਅਸੀਂ ਸਿਵਲ ਹਸਪਤਾਲ ਆਏ। ਸਿਵਲ ਹਸਪਤਾਲ ਆ ਕੇ ਸਾਹਿਲ ਦੇ ਬਾਰੇ ਡਾਕਟਰ ਸਾਹਿਬ ਤੋਂ ਰਾਏ ਲਈ। ਡਾਕਟਰ ਸਾਹਿਬ ਨੇ ਉਹਨੂੰ ਵੀ ਬਿਆਨ ਦੇਣ ਦੇ ਫਿੱਟ ਨਹੀਂ ਦੱਸਿਆ। ਉਹਦੇ ਲੱਤਾਂ ਫ੍ਰੈਕਚਰ ਹੋ ਚੁੱਕੀਆਂ ਸੀ ਤੇ ਫਿਰ ਉਹਦੇ ਵੀ ਮੂੰਹ ਤੇ ਕਾਫੀ ਸੱਟ ਚੋਟ ਲੱਗੀ ਤੇ ਜਿਹੜੇ ਦੋਨੇ ਵਹੀਕਲ ਸੀਗੇ, ਉਹ ਮੈਂ ਦੋਨੇ ਕਬਜ਼ਾ ਪੁਲਿਸ ਵਿੱਚ ਮੌਕੇ ਤੇ ਰਾਤ ਲੈ ਲਏ ਸੀਗੇ ਤੇ ਲੈ ਗਿਆ ਸੀਗਾ। ਤੇ ਫਿਰ ਜੋ ਲੜਕਾ ਸਾਹਿਲ ਹੈ, ਉਹ ਬਾਅਦ ਵਿੱਚ ਪੀਜੀਆਈ ਰੈਫਰ ਕਰ ਦਿੱਤਾ ਗਿਆ। ਇਹ ਗੱਲ।
ਤੇ ਜਿਹੜੇ ਇਹ ਸਾਹਿਲ ਹੈ, ਉਹ ਕਿੱਥੇ ਦਾ ਰਹਿਣ ਵਾਲਾ ਤੇ ਕੀ ਕੰਮ ਕਰਦਾ?
ਉਹ ਪੁਰਹੀਰਾਂ ਦਾ ਰਹਿਣ ਵਾਲਾ ਹੈ, 21 ਸਾਲ ਉਹਦੀ ਉਮਰ ਹੈ।
ਤੇ ਇਹ ਦੋਨੇ ਜਿਹਨਾਂ ਦੀ ਡੈਥ ਹੋਈ ਹੈ?
ਤੇ ਇਹਨਾਂ ਦੀ ਇਹ ਕੈਨੇਡਾ ਦੇ ਬੋਰਨ ਹੈ, ਕੈਨੇਡਾ ਦੇ ਵਿੱਚ ਰਹਿੰਦੇ ਸੀ ਤੇ ਆਪਣੀ ਮਾਤਾ ਦੇ ਨਾਲ ਹਫ਼ਤਾ ਕੁ ਪਹਿਲਾਂ ਹੀ ਆਪਣੇ ਮਾਮਾ ਜੀ ਨੂੰ ਮਿਲਣ ਆਏ ਸੀ ਤੇ ਸਕੀਮ ਨੰਬਰ 2। ਹਾਂਜੀ, ਤੇ ਉੱਥੇ ਸਕੂਟਰ ਲੈ ਕੇ ਆ ਗਿਆ ਤੇ ਆਉਂਦੇ ਐਕਸੀਡੈਂਟ ਹੋ ਗਿਆ ਜੀ।
ਨਾਮ ਵਗੈਰਾ?
ਤੇ ਲੜਕੇ ਦਾ ਨਾਮ ਰੁਨੀਸ਼ ਹੈ ਰੰਧਾਵਾ, ਰੁਨੀਸ਼ ਰੰਧਾਵਾ, ਤੇ ਜਿਹੜੀ ਉਹਦੀ ਮਦਰ ਹੈ ਉਹਦਾ ਨਾਮ ਆ ਨਿਸ਼ਾ, ਨਿਸ਼ੂ ਰੰਧਾਵਾ, ਸਨ ਆਪਣੇ ਵਾਈਫ ਆਫ ਰੂਪਮ ਰੰਧਾਵਾ।
ਫਿਲਹਾਲ ਹਜੇ ਕੋਈ ਕਾਰਵਾਈ?
ਅਜੇ ਹੁਣ ਪਰਚਾ ਦਰਜ ਕਰ ਦਿੱਤਾ ਜੀ ਮੋਟਰਸਾਈਕਲ ਤੇ, ਤੇ ਹੁਣ ਇਹਨਾਂ ਦੀ ਪੋਸਟਮਾਰਟਮ ਕਰਾ ਕੇ ਲਾਸ਼ਾਂ ਜਿਹੜੀਆਂ ਵਾਰਸਾਂ ਦੇ ਹਵਾਲੇ ਕਰ।
ਹਾਂਜੀ।